ਇਹਨੇ ਲਵ ਮੈਰਿਜ ਕਰਾਈ।
ਸਾਡੀ ਲਵ ਮੈਰਿਜ, ਮੇਰੀ ਮਰਜ਼ੀ ਨਾਲ ਵਿਆਹ ਕਰਾਇਆ ਏ।
ਸਾਡੇ ਭਰਾ ਨੂੰ ਉਦੋਂ ਤਾਂ ਕੁਛ ਕਿਹਾ ਨਹੀਂ, ਜਾਂ ਤਾਂ ਫਿਰ ਦੋਵਾਂ ਨੂੰ ਮਾਰ ਦਿੰਦੇ। ਦੋ ਧੀਆਂ ਦਾ ਪਿਓ ਬਣ ਗਿਆ ਸੀ ਤਾਂ ਉਹਨੂੰ ਕਿਉਂ ਨੂੰ ਕੱਤ ਮਾਰਿਆ ਹੈ?
ਗੋਦੀ 'ਚ ਜਵਾਕ ਲੈ ਕੇ ਸੜਕ 'ਤੇ ਬੈਠੀ ਰੋਂਦੀ ਇਹ ਕੁੜੀ ਦੱਸ ਰਹੀ ਹੈ ਕਿ ਉਸਨੇ ਲਵ ਮੈਰਿਜ ਕਰਵਾਈ ਸੀ ਅਤੇ ਇਸ ਦੇ ਮਗਰੋਂ ਉਸ ਦਾ ਪੇਕਾ ਪਰਿਵਾਰ ਉਸ ਦੇ ਪਤੀ ਨੂੰ ਚੱਕ ਕੇ ਲੈ ਗਿਆ ਅਤੇ ਉਸ ਨੂੰ ਤਾਂ ਇਹ ਵੀ ਡਰ ਹੈ ਕਿ ਕਿਤੇ ਉਸ ਦੀ ਜਾਨ ਹੀ ਨਾ ਲੈ ਲਈ ਗਈ ਹੋਵੇ। ਇੱਕ ਮਾੜੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੁੜੀ ਆਪਣੇ ਹੀ ਪੇਕੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਤੇ ਨਾਲ ਹੀ ਆਖ ਰਹੀ ਹੈ ਕਿ ਮੇਰੇ ਪਤੀ ਨੂੰ ਮੇਰੇ ਭਰਾਵਾਂ ਤੇ ਚਾਚੇ ਦੇ ਕੋਲੋਂ ਛੁਡਵਾ ਕੇ ਮੇਰੇ ਤੱਕ ਪਹੁੰਚਦਾ ਕੀਤਾ ਜਾਵੇ। ਪਰਿਵਾਰ ਨੂੰ ਤਾਂ ਇਹ ਵੀ ਸ਼ੱਕ ਹੈ ਕਿ ਕਿਤੇ ਉਸ ਦਾ ਪਤੀ ਮਾਰ ਹੀ ਨਾ ਦਿੱਤਾ ਗਿਆ ਹੋਵੇ, ਕਿਉਂਕਿ ਬੀਤੇ ਦਸ ਦਿਨ ਤੋਂ ਕੋਈ ਵੀ ਖਬਰ ਉਸਦੀ ਨਹੀਂ ਮਿਲ ਪਾ ਰਹੀ। ਪੁਲਿਸ ਤੇ ਵੀ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਗੰਭੀਰ ਇਲਜ਼ਾਮ ਲਗਾਏ। ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਨਾਲ ਹੀ ਆਵਾਜਾਈ ਠੱਪ ਕਰਨ ਤੋਂ ਬਾਅਦ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਕੁੜੀ ਸਾਡੇ ਪਿੰਡ ਵਿਆਹ ਕੇ ਆਈ ਸੀ ਅਤੇ ਉਸ ਤੋਂ ਬਾਅਦ ਇਸ ਪਰਿਵਾਰ ਦੇ ਨਾਲ ਬੇਹੱਦ ਹੀ ਮਾੜੀਆਂ ਘਟਨਾਵਾਂ ਹੋਈਆਂ, ਮੁੰਡੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਤੇ ਹੁਣ ਦਸ ਦਿਨ ਹੋ ਚੁੱਕੇ ਨੇ ਅਤੇ ਮੁੰਡੇ ਦਾ, ਜਿਸ ਦਾ ਨਾਮ ਜੱਗੀ ਹੈ, ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਦੱਸ ਦਈਏ ਕਿ ਇਹ ਘਟਨਾ ਪਿੰਡ ਕਮਾਲੇਵਾਲਾ ਦੇ ਪੱਚੀ ਸਾਲਾ ਨੌਜਵਾਨ ਜੱਗਾ ਉਰਫ ਅਭੀ ਦੇ ਨਾਲ ਵਾਪਰੀ ਹੈ ਅਤੇ ਉਸ ਦੀ ਪਤਨੀ ਸਮੇਤ ਪਰਿਵਾਰਕ ਮੈਂਬਰ ਥਾਣਾ ਸਦਰ ਦੇ ਬਾਹਰ ਬੈਠ ਕੇ ਆਵਾਜਾਈ ਨੂੰ ਠੱਪ ਕਰਨ ਤੋਂ ਬਾਅਦ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਪ੍ਰਦਰਸ਼ਨਕਾਰੀਆਂ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਨੌਂ ਦਿਨ ਪਹਿਲਾਂ ਹੀ ਪੁਲਿਸ ਦੇ ਕੋਲ ਉਹ ਅਪੀਲ ਲੈ ਕੇ ਆਏ ਸੀ ਕਿ ਪੰਜ ਸਾਲ ਪਹਿਲਾਂ ਜੱਗਾ ਦਾ ਜਿਸ ਕੁੜੀ ਦੇ ਨਾਲ ਪ੍ਰੇਮ ਵਿਆਹ ਹੋਇਆ, ਉਸ ਦੇ ਪਰਿਵਾਰਕ ਮੈਂਬਰ ਉਸ ਨੂੰ ਧਮਕੀਆਂ ਦੇ ਰਹੇ ਨੇ, ਜਿਸ ਦੇ ਚਲਦੇ ਹੋਏ ਉਹ ਆਪਣਾ ਪਿੰਡ ਕਿਲਚੇ ਛੱਡ ਕੇ ਕਮਾਲੇਵਾਲਾ ਆ ਕੇ ਰਹਿਣ ਲੱਗ ਪਏ। ਉਹਨਾਂ ਪੁਲਿਸ ਨੂੰ ਅਪੀਲ ਕੀਤੀ ਸੀ ਕਿ ਉਹਨਾਂ ਦੇ ਜੱਗੇ ਨੂੰ ਅਗਵਾ ਕੀਤਾ ਹੋਇਆ ਅਤੇ ਕੋਈ ਗਲਤ ਕੰਮ ਉਹ ਨਾ ਕਰ ਦੇਣ, ਉਸ ਤੋਂ ਪਹਿਲਾਂ ਉਹਨਾਂ ਨੂੰ ਫੜਿਆ ਜਾਵੇ, ਪਰ ਅਜਿਹਾ ਨਹੀਂ ਕੀਤਾ ਗਿਆ ਅਤੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਹੁਣ ਇਹੀ ਖਦਸ਼ਾ ਹੈ ਕਿ ਕਿਤੇ ਕੋਈ ਮਾੜੀ ਘਟਨਾ ਵਾਪਰ ਹੀ ਨਾ ਗਈ ਹੋਵੇ। ਲਗਭਗ ਇੱਕ ਘੰਟੇ ਤੱਕ ਇਹ ਜਾਮ ਲੱਗਿਆ ਰਿਹਾ। ਉਸ ਤੋਂ ਮਗਰੋਂ ਪ੍ਰਦਰਸ਼ਨਕਾਰੀਆਂ ਦੇ ਨਾਲ ਪੁਲਿਸ ਨੇ ਗੱਲਬਾਤ ਕੀਤੀ ਅਤੇ ਭਰੋਸਾ ਦਿੱਤਾ ਕਿ ਮੁੰਡੇ ਨੂੰ ਤੁਹਾਡੇ ਤੱਕ ਪਹੁੰਚਦਾ ਕੀਤਾ ਜਾਵੇਗਾ। ਦੱਸ ਦਈਏ ਕਿ ਇਹ ਥਾਣਾ ਸਦਰ ਫਿਰੋਜ਼ਪੁਰ ਪੁਲਿਸ ਨੇ ਬੀਤੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਕਮਾਲੇਵਾਲਾ ਦੇ ਰਹਿਣ ਵਾਲੇ ਜੱਗਾ ਉਰਫ ਅਭੀ ਨੂੰ ਅਗਵਾ ਕਰਨ ਦਾ ਇਹ ਸਾਰਾ ਮਾਮਲਾ ਨੋਟ ਕੀਤਾ ਸੀ ਅਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿੱਤਾ ਸੀ ਕਿ ਮਾਮਲਾ ਦਰਜ ਹੋ ਚੁੱਕਿਆ ਹੈ, ਜਲਦ ਹੀ ਉਹਨਾਂ ਦੇ ਮੁੰਡੇ ਨੂੰ ਲੱਭਿਆ ਜਾਵੇਗਾ। ਆਪਣੇ ਬਿਆਨਾਂ ਦੇ ਵਿੱਚ ਲਾਭ ਸਿੰਘ ਪੁੱਤਰ ਨਿਹਾਲ ਸਿੰਘ ਵਾਸੀ ਪਿੰਡ ਕਮਾਲੇਵਾਲਾ ਨੇ ਦੱਸਿਆ ਸੀ ਕਿ ਉਸ ਦਾ ਪੁੱਤ ਪੱਚੀ ਸਾਲ ਦਾ ਹੈ ਅਤੇ ਕਰੀਬ ਪੰਜ ਸਾਲ ਪਹਿਲਾਂ ਰਿਸ਼ਤੇਦਾਰੀ ਦੇ ਵਿੱਚ ਆਪਣੇ ਪਿੰਡ ਦੀ ਹੀ ਲੜਕੀ ਰੇਖਾ ਦੇ ਨਾਲ ਘਰ ਤੋਂ ਭੱਜ ਕੇ ਉਸਨੇ ਵਿਆਹ ਕਰਵਾਇਆ ਸੀ। ਇਸ ਵਿਆਹ ਤੋਂ ਉਹਨਾਂ ਦੇ ਘਰ ਇੱਕ ਲੜਕੀ ਵੀ ਪੈਦਾ ਹੋਈ। ਲਾਭ ਸਿੰਘ ਨੇ ਦੱਸਿਆ ਕਿ ਇਸ ਵਿਆਹ ਤੋਂ ਰੇਖਾ ਦੇ ਮਾਤਾ-ਪਿਤਾ ਅਤੇ ਸਾਰਾ ਪਰਿਵਾਰ, ਸਾਰਾ ਖਾਨਦਾਨ ਖੁਸ਼ ਨਹੀਂ ਸੀ, ਜਿਸ ਦੇ ਚਲਦੇ ਹੋਏ ਉਹ ਆਪਣਾ ਘਰ ਬਾਹਰ ਵੇਚ ਕੇ ਪਿੰਡ ਕਮਾਲੇਵਾਲਾ ਛੱਡ ਚੁੱਕੇ ਸਨ। ਲਾਭ ਸਿੰਘ ਨੇ ਇਹ ਵੀ ਦੱਸਿਆ ਕਿ ਹੁਣ ਤੀਹ ਇਕੱਤੀ ਦਸੰਬਰ ਤੋਂ ਉਹਨਾਂ ਦਾ ਪੁੱਤ ਸ਼ਾਮ ਛੇ ਵਜੇ ਤੋਂ ਗਾਇਬ ਹੈ। ਕੱਪੜੇ ਲੈਣ ਦੇ ਲਈ ਐਕਟਿਵਾ ਸਕੂਟਰ ਤੇ ਫਿਰੋਜ਼ਪੁਰ ਗਿਆ ਸੀ, ਪਰ ਉਹ ਵਾਪਸ ਨਹੀਂ ਪਹੁੰਚਿਆ। ਉਹਨਾਂ ਨੂੰ ਇਸ ਗੱਲ ਦਾ ਪੂਰਾ ਯਕੀਨ ਹੈ ਕਿ ਉਸ ਨੂੰ ਚੱਕਿਆ ਗਿਆ ਹੈ ਅਤੇ ਚੱਕਣ ਵਾਲਾ ਕੋਈ ਹੋਰ ਨਹੀਂ, ਕੁੜੀ ਦੇ ਹੀ ਪਰਿਵਾਰਕ ਮੈਂਬਰ ਨੇ।
ਅਗੇ ਕੁੜੀ ਦੇ ਭਰਾ ਦਸ ਬਾਰਾਂ ਦਿਨ ਹੋ ਗਏ ਨੇ, ਪਤਾ ਨਹੀਂ ਕਿਉਂ ਨਹੀਂ ਮੇਰੇ ਭਰਾ ਨੂੰ ਦਿੰਦੇ ਪਏ। ਸਾਡਾ ਭਰਾ ਜਿਵੇਂ ਵੀ ਹੈਗਾ, ਸਾਡਾ ਭਰਾ ਦੇ ਦੇਣ।
ਕੀਤਾ
ਕੁੜੀ ਦੇ ਭਰਾਵਾਂ ਨੇ, ਸਾਗਰ ਨੇ, ਵੰਸ਼ੀ ਨੇ, ਸੁੱਖੀ ਨੇ ਵੀ ਕੀਤਾ।
ਕੀ ਉਹਨਾਂ ਨਾਲ?
ਇੱਕ ਬੱਗੀ ਹੈ, ਦੋ ਛਪਾਨੀ ਹੈ, ਉਹ ਦੂਜਾ ਸਕਚੈਨ ਹੈ। ਦਸ ਬਾਰਾਂ ਜਣੇ ਮੁੰਡੇ ਨੇ ਮੇਰੇ ਭਰਾ ਨੂੰ ਫੜ ਕੇ ਬੈਠੇ ਹੋਏ ਨੇ। ਪਤਾ ਨਹੀਂ ਮੇਰੇ ਭਰਾ ਨੂੰ ਮਾਰਤਾ ਕਿ ਕੀ ਕੀਤਾ ਹੈ। ਸਾਡਾ ਭਰਾ ਦੇ ਦੇਣ। ਕਿੱਥੇ ਮੇਰੇ ਭਰਾ ਨੂੰ ਇਹਨਾਂ ਰੱਖਿਆ ਹੈ? ਆਏ ਆਏ, ਸਾਡੇ ਭਰਾ ਨਾਲ ਸਾਡੀ ਰੋਟੀ।
ਨਹੀਂ, ਕਿਉਂ ਚੱਕਿਆ ਕਿਉਂ ਉਹਨਾਂ ਨੂੰ?
ਪਤਾ ਨਹੀਂ ਕਿਉਂ ਚੱਕਿਆ ਹੈ। ਇਹਨੇ ਲਵ ਮੈਰਿਜ ਕਰਾਈ ਸੀ, ਪੰਜ ਸਾਲ ਹੋ ਗਏ ਨੇ ਸਾਡੇ ਭਰਾ ਨੂੰ, ਉਦੋਂ ਤਾਂ ਕੁਛ ਕਿਹਾ ਨਹੀਂ। ਜਾਂ ਤਾਂ ਫਿਰ ਦੋਵਾਂ ਨੂੰ ਮਾਰ ਦਿੰਦੇ, ਦੋ ਧੀਆਂ ਦਾ ਪਿਓ ਬਣ ਗਿਆ ਸੀ ਤਾਂ ਉਹਨੂੰ ਕਿਉਂ ਨੂੰ ਕਾਹਤੋਂ ਮਾਰਿਆ ਹੈ? ਆਹ ਨਿੱਕੀ ਜਿਹੀ ਧੀ ਹੈ।
ਜੀ, ਕਿਵੇਂ ਤੁਸੀਂ ਇਹ ਧਰਨਾ ਲਾਇਆ ਜਿੱਥੇ ਥਾਣੇ ਦੇ ਬਾਹਰ?
ਹਾਂਜੀ, ਸਾਡਾ ਭਰਾ ਨਹੀਂ ਮਿਲਦਾ ਵਾ, ਦਸ ਬਾਰਾਂ ਦਿਨ ਹੋ ਗਏ ਨੇ, ਸਾਨੂੰ ਕੁਝ ਨਹੀਂ ਪੁਲਿਸ ਵਾਲੇ ਦੱਸਦੇ ਪਏ ਨੇ। ਕਿਹੜੀ ਵਜ੍ਹਾ ਨਾਲ ਦੱਸਦੇ ਕਿਉਂ ਨਹੀਂ ਪਏ? ਨਿੱਕੀ ਜਿਹੀ ਹੁੰਦੀ ਗੁੜੀਆ ਏ। ਦੱਸੋ ਅਸੀਂ ਕਿਹੜੇ ਪਾਸੇ ਜਾਈਏ?
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਕਿਲਚੇ ਵਾਲੇ, ਕਿਲਚੇ ਵਾਲੇ ਭਰਾ ਨੂੰ ਇਹ
ਤੇ ਕੀ ਹੋਇਆ ਕੀ ਇਹ ਭਰਾ ਤੁਹਾਡੇ ਨੂੰ?
ਮੇਰਾ ਨਾਂ ਰੇਖਾ ਏ। ਮੇਰੇ ਬੰਦੇ ਦਾ ਨਾਂ
ਕੀ ਇਹ ਕਿਉਂ ਕੀ ਹੋ ਗਿਆ ਤੁਸੀਂ ਅੱਜ ਧਰਨਾ ਲਾਇਆ ਇੱਥੇ ਬਾਹਰ ਥਾਣੇ ਦੇ?
ਮੇਰੇ ਬੰਦੇ ਨੂੰ ਦਸ ਬਾਰਾਂ ਦਿਨ ਹੋ ਗਏ ਤਾਂ ਪਤਾ ਨਹੀਂ ਮਾਰਿਆ ਹੈ ਕਿ ਪਤਾ ਨਹੀਂ ਕੀ ਕੀਤਾ ਹੈ, ਸਾਨੂੰ ਦਿੰਦੇ ਨਹੀਂ ਪਏ। ਪੁਲਿਸ ਵਾਲੇ ਸਾਡੀ ਸੁਣਾਈ ਨਹੀਂ ਕਰਦੇ ਪਏ। ਅੱਜ ਦਸ ਬਾਰਾਂ ਦਿਨ ਹੋ ਗਏ ਅਸੀਂ ਥਾਣੇ ਤੋਂ ਮੁੜ ਕੇ ਚਲੇ ਜਾਈ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਘਰਦਿਆਂ ਨੇ ਹੀ ਚੱਕਿਆ ਉਹਨੂੰ?
ਹਾਂ, ਮੇਰੇ ਘਰਦਿਆਂ ਨੇ ਚੱਕਿਆ, ਮੇਰੇ ਭਰਾਵਾਂ ਨੇ ਚੱਕਿਆ, ਸਾਗਰੀ ਨੇ ਚੱਕਿਆ, ਮੇਰੇ ਚਾਚੇ ਨੇ ਵੀ ਚੱਕਿਆ ਏ।
ਕਾਰਨ ਕੀ ਹੋਏਗਾ?
ਸਾਨੂੰ
ਕਾਰਨ ਕੀ ਹੈ?
ਹਾਏ।
ਕਾਰਨ ਕਾਰਨ ਕੀ ਹੋ ਗਿਆ?
ਕਾਰਨ ਕੁਛ ਨੀ ਗਾ, ਸਾਡੀ ਲਵ ਮੈਰਿਜ, ਮੈਂ ਦੀ ਮਰਜ਼ੀ ਨਾਲ ਵਿਆਹ ਕਰਾਇਆ ਏ।
ਇਸੇ ਕਰਕੇ ਚੱਕਿਆ, ਇਸੇ ਕਰਕੇ ਚੱਕਿਆ ਕਿ ਲਵ ਮੈਰਿਜ ਕਰਾਈ ਹੈ।
ਲਵ ਮੈਰਿਜ ਮੇਰੀ ਮਰਜ਼ੀ ਨਾਲ ਕਰਾਈ ਏ। ਸਾਡੇ ਘਰਦਿਆਂ ਦੀ ਰਾਇ ਮਰਜ਼ੀ ਸੀਗੀ, ਉਹਨਾਂ ਨੇ ਕਿਹਾ ਹੈ ਸੀਗਾ।
ਕਿੰਨੇ ਕਿੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ?
ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ, ਛੇਵਾਂ ਸਾਲ ਹੋ ਗਿਆ, ਮੇਰੀ ਨਿੱਕੀ ਜਿਹੀ ਕੁੜੀ ਹੋ ਗਈ ਏ।
ਕਿੰਨੇ ਬੱਚੇ ਤੁਹਾਡੇ?
ਮੇਰੇ ਪਹਿਲਾ ਬੱਚਾ ਕੁੜੀ ਏ।
ਸਰ, ਕੀ ਗੱਲ ਹੋ ਗਈ ਅੱਜ ਥਾਣੇ ਦੇ ਬਾਹਰ ਜਿਹੜਾ ਧਰਨਾ ਲੱਗਾ ਹੋਇਆ ਜੀ?
ਇਹ ਤੀਹ ਤਰੀਕ ਨੂੰ ਇੱਕ ਲੜਕਾ ਅਗਵਾ ਹੋਇਆ ਸੀਗਾ। ਉਹਦੇ ਸੰਬੰਧ ਵਿੱਚ ਇਕੱਤੀ ਤਰੀਕ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ, ਮੁਕੱਦਮਾ ਦਰਜ ਕੀਤਾ, ਤਿੰਨ ਸੌ ਛੇ ਨੰਬਰ ਮੁਕੱਦਮਾ। ਉਹਦੇ ਲੜਕਾ ਅਜੇ ਮਿਲਿਆ ਨਹੀਂ, ਉਹਦੇ ਵਾਰਸ ਹੈ।
ਇਨਵੈਸਟੀਗੇਸ਼ਨ ਜਾਰੀ ਹੈ, ਬਹੁਤ ਜਲਦੀ ਅਸੀਂ।
ਸਰ, ਪਰਚਾ ਕੱਟਿਆ ਗਿਆ ਚੁੱਕੋ?
ਹਾਂਜੀ ਹਾਂਜੀ, ਐਫ I R lodge.
ਤੇ ਪਰਿਵਾਰ ਦਾ ਕਹਿਣਾ ਹੈ ਕਿ ਅਰੈਸਟ ਕੀਤਾ ਤੁਸੀਂ ਕੋਈ ਬੰਦਾ ਤੇ ਹਲੇ?
ਨਹੀਂ, ਅਜੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਵੀ ਹੋਊਗਾ ਤੁਹਾਨੂੰ ਦੱਸਾਂਗੇ।
ਠੀਕ, ਬੰਦਾ ਕੋਈ ਅਰੈਸਟ ਕੋਈ ਅਰੈਸਟ ਕੀਤਾ ਜੀ?
ਜਦੋਂ ਵੀ ਹੋਵੇਗਾ ਦੱਸਾਂਗੇ ਅਸੀਂ, ਮੀਡੀਆ ਨੂੰ ਸਾਰਾ ਕੁਝ ਦੱਸਾਂਗੇ ਜਦੋਂ ਵੀ ਹੋਇਆ।
ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਸਾਡਾ ਜਿਹੜਾ ਲੜਕਾ ਉਹ ਮਾਰ ਦਿੱਤਾ ਗਿਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੈ ਜੀ?
ਨਹੀਂ, ਅਜੇ ਇਨਵੈਸਟੀਗੇਸ਼ਨ 'ਚ ਚੀਜ਼ਾਂ ਕੋਈ ਨਹੀਂ ਆਈ, ਜਦੋਂ ਵੀ ਹੋਈ ਜ਼ਰੂਰ ਦੱਸਾਂਗੇ।
ਤਾਂ
ਕੁੜੀ ਦੇ ਭਰਾਵਾਂ ਨੇ, ਸਾਗਰ ਨੇ, ਵੰਸ਼ੀ ਨੇ, ਸੁੱਖੀ ਨੇ ਵੀ ਕੀਤਾ ਹੈ।
ਕੀ ਉਹਨਾਂ ਨਾਲ?
ਇੱਕ ਬੱਗੀ ਏ, ਦੋ ਛਪਾਨੀ ਏ, ਉਹ ਦੂਜਾ ਸਕਚੈਨ ਏ। ਦਸ ਬਾਰਾਂ ਜਣੇ ਮੁੰਡੇ ਨੇ ਮੇਰੇ ਭਰਾ ਨੂੰ ਫੜ ਕੇ ਬੈਠੇ ਹੋਏ ਨੇ। ਪਤਾ ਨਹੀਂ ਮੇਰੇ ਭਰਾ ਨੂੰ ਮਾਰਤਾ ਕਿ ਕੀ ਕੀਤਾ ਹੈ। ਸਾਡਾ ਭਰਾ ਦੇ ਦੇਣ, ਕਿੱਥੇ ਮੇਰੇ ਭਰਾ ਨੂੰ ਇਹਨਾਂ ਰੱਖਿਆ ਹੈ? ਆਏ ਆਏ, ਸਾਡੇ ਭਰਾ ਨਾਲ ਸਾਡੀ ਰੋਟੀ।
ਨਹੀਂ, ਕਿਉਂ ਚੱਕਿਆ ਕਿਉਂ ਉਹਨਾਂ ਨੂੰ ਜੀ? ਕਿਵੇਂ ਤੁਸੀਂ ਇਹ ਧਰਨਾ ਲਾਇਆ ਜਿੱਥੇ ਥਾਣੇ ਦੇ ਬਾਹਰ?
ਹਾਂਜੀ, ਸਾਡਾ ਭਰਾ ਨਹੀਂ ਮਿਲਦਾ ਵਾ, ਦਸ ਬਾਰਾਂ ਦਿਨ ਹੋ ਗਏ ਨੇ। ਸਾਨੂੰ ਕੁਝ ਨਹੀਂ ਪੁਲਿਸ ਵਾਲੇ ਦੱਸਦੇ ਪਏ ਨੇ, ਕਿਹੜੀ ਵਜ੍ਹਾ ਨਾਲ ਦੱਸਦੇ ਕਿਉਂ ਨਹੀਂ ਪਏ? ਨਿੱਕੀ ਜਿਹੀ ਹੁੰਦੀ ਗੁੜੀਆ ਏ, ਦੱਸੋ ਅਸੀਂ ਕਿਹੜੇ ਪਾਸੇ ਜਾਈਏ?
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਕਿਲਚੇ ਵਾਲੇ, ਕਿਲਚੇ ਵਾਲੇ।
ਤੇ ਕੀ ਹੋਇਆ ਕੀ ਇਹ ਭਰਾ ਤੁਹਾਡੇ ਨੂੰ?
ਭਰਾ ਨੂੰ ਇਹ
ਸਾਡੀ ਲਵ ਮੈਰਿਜ, ਮੈਂ ਦੀ ਮਰਜ਼ੀ ਨਾਲ ਵਿਆਹ ਕਰਾਇਆ ਏ।
ਕਿਸੇ
ਤਾਂ ਪਤਾ ਨਹੀਂ ਮਾਰਿਆ ਏ ਕਿ ਉਹਨਾਂ ਨੇ ਕੀ ਕੀਤਾ ਏ, ਸਾਨੂੰ ਦਿੰਦੇ ਨਹੀਂ ਪਏ। ਪੁਲਿਸ ਵਾਲੇ ਸਾਡੀ ਸੁਣਾਈ ਨਹੀਂ ਕਰਦੇ ਪਏ। ਅੱਜ ਦਸ ਬਾਰਾਂ ਦਿਨ ਹੋ ਗਏ, ਅਸੀਂ ਥਾਣੇ ਤੋਂ ਮੁੜ ਕੇ ਚਲੇ ਜਾਈ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਘਰਦਿਆਂ ਨੇ ਹੀ ਚੱਕਿਆ ਉਹਨੂੰ?
ਹਾਂ, ਮੇਰੇ ਘਰਦਿਆਂ ਨੇ ਚੱਕਿਆ, ਮੇਰੇ ਭਰਾਵਾਂ ਨੇ ਚੱਕਿਆ, ਸਾਗਰੀ ਨੇ ਚੱਕਿਆ, ਮੇਰੇ ਚਾਚੇ ਨੇ ਵੀ ਚੱਕਿਆ ਏ।
ਕਾਰਨ ਕੀ ਹੋਏਗਾ?
ਸਾ-
ਕਾਰਨ ਕੀ ਹੈ?
ਹਾਏ।
ਕਾਰਨ ਕਾਰਨ ਕੀ ਹੋ ਗਿਆ?
ਕਾਰਨ ਕੁਛ ਨੀ ਗਾ।